ਹਾਂਜੀ, ਕਿਵੇਂ ਹੋ ਬਾਈ ਸਾਰੇ? ਹੋਰ ਬਾਈ ਠੀਕ ਠਾਕ ਸਾਰੇ? ਸਭ ਦੇ ਘਰ ਪਰਿਵਾਰ ਸਿਹਤਾਂ ਜਾਨਵਰ ਠੀਕ ਠਾਕ ਬਾਈ? ਹਾਂਜੀ, ਲਓ ਬਾਈ, ਆਪਾਂ ਹੁਣ ਦਵਾਂਗੇ ਮਖਣੀ ਦੇਣੀ ਆ ਜਾਨਵਰਾਂ ਨੂੰ। ਆ ਸਿਰਿੰਜ ਮੂਹਰਿਓਂ ਵੱਢਦੇ ਆ, ਮਖਣੀ ਦਵਾਂਗੇ ਇਹਦੇ ਨਾਲ। ਠੀਕ ਆ ਬਾਈ। ਇੱਕ ਕਬੂਤਰਾਂ ਨੂੰ ਦਵਾਈ ਲਾਈ ਹੋਈ ਸੀਗੀ, ਠੀਕ ਆ ਬਾਈ। ਇੱਕ ਉੱਦਾਂ ਵੀ ਦੇਣੀ ਸੀ, ਜਿਨ੍ਹਾਂ ਦੇ ਫੰਗ ਆਉਂਦੇ ਨੇ ਹਜੇ, ਉਹਨਾਂ ਨੂੰ ਇੱਕ ਵਾਰੀ ਮੱਖਣੀ ਦੇਣੀ ਸੀ, ਅਤੇ ਜਿਨ੍ਹਾਂ ਨੂੰ ਦਵਾਈ ਲਾਈ ਹੋਈ ਆ ਉਹਨਾਂ ਨੂੰ ਵੀ ਦੇਣੀ ਆ ਖਾਸ ਕਰਕੇ ਦਵਾ ਇਹ ਮੱਖਣੀ। ਠੀਕ ਆ ਬਾਈ, ਦਿਖਾਉਂਦੇ ਆ, ਮੂਹਰੋਂ ਵੱਢਦੇ ਆ ਹੁਣ। ਤੇ ਲਓ ਬਾਈ, ਵੱਢਦੇ ਆ ਸਿਰਿੰਜ। ਠੀਕ ਆ ਬਾਈ, ਇਹ ਲੈ ਕੇ ਆਂਦੀ ਹੁਣ ਆਪਾਂ। ਲਓ ਬਾਈ, ਵੱਢਤੀ ਮਿੱਤਰੋ। ਠੀਕ ਆ ਬਾਈ, ਹੁਣ ਆਪਾਂ ਇਹਦੇ ਉੱਤੇ ਗਰਮ ਦੇ ਉੱਤੇ ਇਹ ਘਸਾ ਲੈਣੀ ਆ। ਗਰਮ ਉਹਦੇ ਉੱਤੇ ਕਰਨ ਗਰਮ, ਫਿਰ ਕਬੂਤਰ ਦੇ ਲੱਗੂਗੀ ਨਹੀਂ ਮੂੰਹ ਮਾਂ 'ਚ। ਠੀਕ ਆ ਬਾਈ, ਤੇ ਹੋਰ ਵੀ ਦਿਖਾਉਣੇ ਆ ਕਿਵੇਂ ਦਿੰਦੇ ਆ। ਬਾਅਦ 'ਚ ਧੁੱਪੇ ਬਿਠਾਵਾਂਗੇ ਘੰਟਾ ਕੁ ਕਬੂਤਰੀਆਂ ਨੂੰ ਮੱਖਣੀ ਦੇ ਕੇ। ਠੀਕ ਆ ਬਾਈ, ਐਂ ਇਹਦੇ ਉੱਤੇ ਘਸਾਤੀ, ਫਿਰ ਮ ਲੱਗੂਗੀ ਨਹੀਂ ਕਬੂਤਰਾਂ ਦੇ ਸੰਘ 'ਚ। ਦਿਖਾਉਂਦੇ ਆ ਬਾਈ ਦੇ ਕੇ। ਹਾਂਜੀ, ਲਓ ਬਾਈ, ਇਹਨਾਂ ਨੂੰ ਦਿੰਦੇ ਆ ਪੱਠੀਆਂ ਨੂੰ ਮੱਖਣੀ। ਠੀਕ ਆ ਬਾਈ, ਆਹ ਵੀ ਪੱਠੀ ਆ ਸਾਰ ਹੋ ਗਈ, ਉਹਦੀਆਂ ਕੰਨੀਆਂ ਆਉਂਦੀਆਂ ਨੇ, ਇਹਦੀਆਂ ਕੰਨੀਆਂ ਆਉਂਦੀਆਂ ਨੇ, ਇਹਦੀਆਂ ਕੰਨੀਆਂ ਆਉਂਦੀਆਂ ਨੇ। ਲਾਲ ਸਰੀ ਜਿਹੀ ਆ। ਠੀਕ ਆ ਬਾਈ, ਹੁਣ ਇਹਨਾਂ ਨੂੰ ਦਿੰਦੇ ਆ ਮੱਖਣੀ, ਸਵੇਰੇ ਸਾਝਰੇ ਕਰਾਂਗੇ ਖੁੱਡੇ ਸਾਫ਼। ਠੀਕ ਆ ਬਾਈ। ਹਾਂਜੀ, ਲਓ ਬਾਈ, ਆਹ ਸੀਗੀ ਮੱਖਣੀ ਆਪਣੀ। ਆਹ ਸਿਰਿੰਜ ਆਪਾਂ ਮੂਹਰੋਂ ਕੱਟ ਲਈ। ਠੀਕ ਆ ਬਾਈ, ਇਹ ਹੈਗੀ ਆ ਮੱਖਣੀ ਤਾਜ਼ੀ। ਠੀਕ ਆ ਬਾਈ, ਇਹ ਅੱਜ ਦੀ ਹੋਈ ਆ। ਐਂ ਆਪਾਂ ਸਿਰਿੰਜ ਦੇ ਵਿੱਚ ਭਰ ਲੈਣੀ ਆ ਇਹ। ਅਸੀਂ ਐਂ ਬਾਈ, ਐਂ ਆਪਾਂ ਭਰ ਲੈਣੀ ਆ ਬਾਈ। ਠੀਕ ਆ ਬਾਈ, ਆਲੇ ਦੁਆਲੇ ਬਾਈ ਪਹਿਲਾਂ ਹੀ ਲਾ ਲੈਣੀ ਆ, ਕਬੂਤਰਾਂ ਨਾਲ ਲਿਬੜਨ।
ਵੀ ਤੇਰਾ ਮੈਨੂੰ ਦੋ ਤਿੰਨ ਦਿਖਾ ਕੇ ਦੇ ਮਹੀਨਾ ਕੁ ਹੋ ਗਿਆ ਜਦੋਂ ਲੈ ਕੇ
ਠੀਕ ਆ ਬਾਈ, ਕਬੂਤਰ ਨਹੀਂ ਲਿਬੜਨੇ ਚਾਹੀਦੇ। ਕੱਪੜਾ ਵੀ ਆਪਾਂ ਲਿਆਂਦਾ ਨਾਲ ਹੀ।
ਲੈ ਕੇ ਗਈ ਸੀ। ਮੈਂ ਕਿਹਾ ਚੱਲ ਮੈਂ ਕਿਹਾ ਮੈਂ ਕਈ ਵਾਰ ਗਰਮੀ ਪਾਉਣ ਵਾਲੇ ਮੈਂ ਕਿਹਾ ਤਾਂ ਖੰਘ ਵਾਲੇ ਹੁੰਦੇ ਨੇ ਹਨਾ, ਤੇ ਉਹ ਵਿਚਾਰੇ ਵਿਚਾਰੇ ਸੀਗੇ ਤੇ
ਦੋ ਚਾਰ ਮਦੀਨਾ ਨੂੰ ਦੇਣੀ ਆਪਾਂ ਹੁਣ ਤਾਂ, ਵੱਡੀਆਂ ਕਬੂਤਰੀਆਂ ਨੂੰ ਵੀ ਦਿਆ ਕਰਾਂਗੇ ਬਾਅਦ ਚੋਂ।
ਤੇ ਜਾਂਦੀ
ਇਹ ਲਓ ਬਾਈ ਮਿੱਤਰੋ, ਉਹਨੂੰ ਲਾ ਲੈਣਾ ਵਾ ਵਿੱਚ ਹੀ ਆਪਾਂ ਜਿਹੜੀ ਮੱਖਣੀ ਲੱਗੀ ਹੋਈ ਆ ਉਹਨੂੰ ਸਿਰਿੰਜ ਨੂੰ ਉਹ ਲਾ ਲੈਣੀ ਵਿੱਚ ਹੀ, ਅਤੇ ਬਾਅਦ ਚੋਂ ਬਾਈ ਆਹ ਕੱਪੜੇ ਨਾਲ ਸਾਫ਼ ਕਰ ਲੈਣੀ ਆ।
ਠੀਕ ਆ ਬਾਈ, ਆਹ ਦੇਖੋ ਕੱਪੜੇ ਨਾਲ ਪੂੰਝ ਕੇ ਫਿਰ ਕਬੂਤਰ ਲਿਬੜਦਾ ਨਹੀਂ ਹੈਗਾ ਜਦੋਂ ਕੱਪੜੇ ਨਾਲ ਪੂੰਝ ਕੇ ਦਿੰਦੇ ਆ। ਆਹ ਦੇਖ ਲਓ ਬਾਈ, ਕਰਤੀ ਤਿਆਰ। ਹਾਂਜੀ, ਲਓ ਬਾਈ ਮਿੱਤਰੋ, ਆਹ ਪੱਠੀ ਸਰ ਹੁੰਦੀ ਆ ਜੇ ਆਪਣੀ। ਆਹ ਦੇਖ ਲਓ, ਇਹਦੀ ਸਿਰੇ ਵਾਲੀ ਕੰਨੀ ਰਹਿ ਗਈ। ਠੀਕ ਆ, ਸਿਰੇ ਵਾਲੀ ਕੰਨੀ ਰਹਿ ਗਈ ਇਹਦੀ। ਠੀਕ ਆ ਬਾਈ, ਇਹਨੂੰ ਦਿੰਨੇ ਹੁਣ ਆਪਾਂ ਮੱਖਣੀ। ਆਹ ਦੇਖੋ ਬਾਈ, ਤੇ ਐਂ ਚੰਗੀ ਤਰ੍ਹਾਂ ਆਲੇ ਦੁਆਲੇ ਪੂੰਝ ਲਈ ਆਪਾਂ ਕੱਪੜੇ ਨਾਲ ਤਿਲਕੀ ਆ। ਇਹ ਚੰਗੀ ਤਰ੍ਹਾਂ ਮੂੰਹ ਦੇ ਵਿੱਚ ਪਾ ਕੇ ਲਓ ਜੀ ਦੇਤੀ। ਠੀਕ ਆ ਬਾਈ, ਆ ਮੂਹਰੇ ਮਾੜੀ ਮੋਟੀ ਲੱਗੀ ਰਹਿ ਗਈ, ਕੋਈ ਚੱਕਰ ਨਹੀਂ, ਸਾਰੀ ਗਈ ਉਹਦੇ ਅੰਦਰ। ਹੁਣ ਦੂਜੀ ਨੂੰ ਦਿੰਦੇ ਆਂ ਭਰ ਕੇ। ਲਓ ਬਾਈ, ਭਰ ਲਈ ਆਪਾਂ ਦੂਜੀ ਵੀ। ਤੇ ਆਲੇ ਦੁਆਲੇ ਬਾਈ ਜੇ ਲਿਬੜ ਜਾਂਦੀ ਆ ਫਿਰ ਕਬੂਤਰ ਨਹੀਂ ਲਿਬੜਦੇ, ਐਂ ਪੂੰਝ ਲਿਆ ਕਰੋ ਬਾਈ ਆਲੇ ਦੁਆਲੇ, ਕਬੂਤਰਾਂ ਦਾ ਬਚਾਅ ਰੱਖਣਾ ਆਪਾਂ, ਕਬੂਤਰਾਂ ਦੇ ਮੂੰਹ ਮਾਂ ਨਾ ਲਿਬੜਨ। ਤੇ ਆਹ ਹੈਗੀ ਆ ਬਾਈ ਆਪਣੀ ਵੱਡੇ ਵਾਲੀ ਦੂਜੀ ਪੱਠੀ, ਅੱਠ ਬਾਜ਼ੀਆਂ ਵਾਲੇ ਦੀ ਭੈਣ। ਇਹਦੀ ਵੀ ਕੰਨੀ ਆਉਂਦੀ ਆ ਬਾਈ ਸਿਰੇ ਵਾਲੀ। ਠੀਕ ਆ ਬਾਈ, ਆਹ ਦੇਖ ਲਓ ਸਿਰੇ ਵਾਲੀ ਕੰਨੀ ਆਉਂਦੀ ਹੈ ਇਹਦੀ, ਤੇ ਇਹਨੂੰ ਵੀ ਦਿੰਨੇ ਆ। ਦੇਖ ਲਓ ਬਾਈ, ਆਹ ਦੇਖ ਲਓ ਬਾਈ, ਤੁਹਾਡੇ ਸਾਹਮਣੇ ਹੀ ਦੇਵਾਂਗੇ। ਲਓ ਜੀ, ਇਹ ਉਹ ਹੈ ਬਾਈ ਜਿਹੜੀ ਲਾਸਟ ਤੇ ਰਹਿੰਦੀ ਹੈ। ਠੀਕ ਆ ਬਾਈ, ਦੇਤੀ ਇੱਕ ਨੂੰ ਹੋਰ। ਹਾਂਜੀ, ਲਓ ਬਾਈ, ਆਹ ਤੀਜੀ ਮਦੀਨਾ, ਇਹ ਵੀ ਸਰ ਹੁੰਦੀ ਹੈ, ਦੇਖ ਲਓ। ਇਹ ਲਾਲ ਸਿਰੀ ਆਪਣੀ ਜਿਹੜੀ ਅੱਖਾਂ ਬਦਲ ਗਈ ਸੀ। ਠੀਕ ਆ ਬਾਈ, ਇਹਨੂੰ ਵੀ ਦਿੰਦੇ ਆਪਾਂ ਮੱਖਣੀ। ਇਹਦਾ ਬਾਈ ਬਹੁਤ ਫਾਇਦਾ, ਪਰ ਜਿਹੜੇ ਕਬੂਤਰ ਆਪਾਂ ਕੱਢ ਲੈਂਦੇ ਹਾਂ ਉਡਾਈਆਂ ਨੂੰ, ਉਹਨਾਂ ਨੂੰ ਨਾ ਦੇਵੇ। ਠੀਕ ਆ ਬਾਈ, ਜਾਂ ਜਿਹੜੇ ਸਰ ਹੁੰਦੇ ਨੇ ਜਾਂ ਜਿਹੜੇ ਕੱਢਣੇ ਨੇ ਜਾਂ ਜਿਨ੍ਹਾਂ ਨੂੰ ਦਵਾਈ ਲਾਤੀ ਉਹਨਾਂ ਨੂੰ ਦੇ ਸਕਦੇ ਆ। ਲਓ ਬਾਈ, ਆਪਾਂ ਇਹਨੂੰ ਲਾਉਂਦੇ ਆ ਲਾਲ ਸਰੀ ਮਦੀਨ ਨੂੰ, ਕਾਲੀ ਲਾਈਨ ਪਾਈ ਹੋਈ ਹੈ ਇਹਦੇ। ਇਹ ਬਾਈ ਕੱਢ ਵੀ ਲੈਤੀ, ਉੱਡਣ ਵੀ ਫੁੱਲ ਲੱਗ ਗਈ। ਇਹਨੂੰ ਦਵਾਈ ਲਾਈ ਸੀਗੀ ਕੱਲ੍ਹ, ਤਾਂ ਕਰਕੇ ਅੱਜ ਆਪਾਂ ਇਹਨੂੰ ਮੱਖਣੀ ਦਿੰਦੇ ਆ ਬਾਈ। ਨਹੀਂ ਸਰੋਂ ਦਾ ਤੇਲ ਕੁਛ ਤਾਂ ਕੁਛ ਨਾ ਦੇ ਦੇਵੇ। ਤੇ ਉਹ ਬਰੋਟੋਨ ਆਪਾਂ ਕੱਲ੍ਹ ਪਾਤੀ ਸੀਗੀ ਇਹਨੂੰ, ਦਵਾਈ ਲਾਉਣ ਤੋਂ ਬਾਅਦ ਚੋਂ ਬਰੋਟੋਨ ਪਾਤੀ ਸੀ ਆਪਾਂ ਇਹਨਾਂ ਨੂੰ ਕੱਲ੍ਹ। ਓਏ ਹੋਏ, ਇਹਨੇ ਤਾਂ ਬਾਹਰ ਹੀ ਸਟਾਤੀ ਸਾਰੀ ਮੱਖਣੀ ਯਾਰ। ਰੁਕ ਜਾਓ ਸਰ। ਲਓ ਬਾਈ, ਇਹਨੂੰ ਵੀ ਦਿੰਦੇ ਆ ਪੂਰੀ ਪੁੰਛੀ ਨੂੰ ਆਪਣੀ ਨੂੰ। ਠੀਕ ਆ ਬਾਈ, ਅੱਜ ਬਾਈ ਮਦੀਨਾ ਨੂੰ ਦਿੰਦੇ ਆ, ਕੱਲ੍ਹ ਨੂੰ ਨਰਾਂ ਨੂੰ ਦੇਵਾਂਗੇ।
ਬਾਬਾ ਸੁੱਖ ਰੱਖੇ ਸਾਰੇ ਭਰਾਵਾਂ ਤੇ, ਮਿਹਰ ਕਰੇ, ਭਰੇ ਹੱਥ ਰੱਖੇ ਵਾਹਿਗੁਰੂ। ਵਾਹਿਗੁਰੂ ਸਾਰੇ ਭਰਾਵਾਂ ਤੇ ਮਿਹਰ ਭਰੇ ਹੱਥ ਰੱਖੇ, ਸਾਰਿਆਂ ਨੂੰ ਕਾਮਯਾਬੀਆਂ ਮਿਲਣ ਭਰਾਵਾਂ ਨੂੰ। ਠੀਕ ਆ, ਜਿਹੜਾ ਜਿੰਨੀ ਮਿਹਨਤ ਕਰਦਾ ਉਹਨੂੰ ਉਨਾ ਕੁ ਫਲ ਮਿਲਣਾ ਜ਼ਰੂਰ ਚਾਹੀਦਾ। ਮਿਹਨਤ ਤੋਂ ਵੱਧ ਵੀ ਨਹੀਂ ਫਲ ਮਿਲਣਾ ਚਾਹੀਦਾ, ਜਿੰਨੀ ਕੁ ਬੰਦਾ ਮਿਹਨਤ ਕਰਦਾ ਉਨਾ ਕੁ ਫਲ ਮਿਲ ਜਾਵੇ। ਠੀਕ ਆ ਬਾਈ, ਇਹ ਇੱਦਾਂ ਬਾਈ ਦੇ ਦਿਆ ਕਰੋ ਮੱਖਣੀ। ਇਹ ਹੁਣ ਤਾਂ ਪਿਘਲਣ ਲੱਗ ਗਈ, ਪਹਿਲਾਂ ਤਾਂ ਜਮਾਈ ਹੋਈ ਸੀ ਪੂਰੀ। ਇਹ ਅੱਜ ਦੀ ਉਹ ਮੱਖਣੀ ਹੈ ਬਾਈ, ਇਹ ਤਾਜ਼ੀ ਮੱਖਣੀ ਦਵੇ ਬਾਈ, ਐਂ ਪੰਜ ਚਾਰ ਦਿਨਾਂ ਪਹਿਲਾਂ ਦੀ ਉਹ ਨਾ ਦਵੇ। ਠੀਕ ਆ ਬਾਈ, ਫਾਇਦਾ ਇਹਦਾ ਬਹੁਤ ਆ ਬਾਈ। ਜਦੋਂ ਦਵਾਈ ਲਾਤੀ ਆਪਾਂ ਫਿਰ ਤਾਂ ਬਾਹਲਾ ਹੀ ਫਾਇਦਾ, ਦਵਾਈ ਲੱਗੀ ਹੋਈ 'ਚ। ਠੀਕ ਆ ਬਾਈ, ਧੰਨਵਾਦ ਭਰਾ ਜਿਹੜਾ ਆਪਣੇ ਚੈਨਲ 'ਤੇ ਆਇਆ ਵੀਡੀਓ ਦੇਖਣ। ਤੇ ਹੋਰ ਵੀਡੀਓ ਤੇ ਪਾਵਾਂਗੇ ਆਪਾਂ, ਗੁੜ ਦੀ ਪਾਵਾਂਗੇ ਕੱਲ੍ਹ ਨੂੰ ਤੇ ਪਾਣੀ ਦੀ ਪਾਵਾਂਗੇ। ਪਾਣੀ ਬਣਾਉਣਾ ਸਮਾਨ ਲਿਆਂਦਾ ਆਪਾਂ। ਠੀਕ ਆ ਬਾਈ, ਧੰਨਵਾਦ ਬਾਈ ਬਹੁਤ ਬਹੁਤ ਸਾਰਿਆਂ ਦਾ। ਲਓ ਬਾਈ, ਆਹ ਕਬੂਤਰੀਆਂ ਜਿਹੜੀਆਂ ਸਾਰ ਹੋਈਆਂ ਹੋਈਆਂ ਨੇ, ਧੁੱਪੇ ਪਾਤੀਆਂ ਹੁਣ। ਘੰਟਾ ਅੱਧਾ ਘੰਟਾ ਇਹਨਾਂ ਨੂੰ ਧੁੱਪ ਲਵਾਵਾਂਗੇ। ਠੀਕ ਆ, ਫੇਰ ਅੰਦਰ ਛੱਡ ਦਾਂਗੇ। ਠੀਕ ਆ ਬਾਈ, ਤੇ ਕਬੂਤਰੀ ਆਪਣੀ ਅੱਜ ਦੂਜੀ ਕੱਢੀ ਹੋਈ ਆ ਬਾਰੀ ਨੂੰ। ਉਹ ਕੱਢੀ ਸੀਗੀ ਆਪਾਂ ਸੱਤ ਪੰਜਾਹ ਤੇ, ਆ ਆਉਂਦੀ ਆ, ਦੇਖ ਗਈ ਤੁਹਾਨੂੰ। ਠੀਕ ਆ ਬਾਈ, ਮੈਨੂੰ ਤਾਂ ਦੀਂਦੀ ਨਹੀਂ ਧੁੱਪ ਕਰਕੇ। ਆ ਖੜੀ ਆਪਣੀ ਛਤਰੀ। ਚਾਰ ਵੱਜ ਗਏ ਬਾਈ, ਸੱਤ ਪੰਜਾਹ ਤੇ ਕੱਢੀ ਸੀ। ਤਰੀਕ ਹੈਗੀ ਅੱਜ ਛੱਬੀ। ਠੀਕ ਆ ਬਾਈ, ਛੱਬੀ ਮਾਰਚ ਅੱਜ। ਤੇ ਕਬੂਤਰੀ ਆਪਣੀ ਲੱਗ ਗਈ ਦੇਣ ਨੂੰ ਜਾਣ। ਦਵਾਈ ਕਬੂਤਰੀ ਨੂੰ ਲਾਈ ਸੀ ਉਦਣ ਇਹਨੂੰ ਵੀ। ਠੀਕ ਆ ਬਾਈ, ਉਹ ਸੀ ਇੱਕ ਕਬੂਤਰੀ ਦਾ ਮੂੰਹ ਜਿਹਾ ਵੀ ਖੋਲ੍ਹਣ ਲੱਗ ਗਈ, ਜਿਹੜੀ ਕਦੇ ਨਹੀਂ ਬਾਹਰ ਕੱਢੀ ਹੈਗੀ ਅਜੇ ਤੱਕ। ਹੂੰ, ਹੁਣ ਇਹਨਾਂ ਨੂੰ ਦਸ ਵੀਹ ਮਿੰਟ ਹੀ ਬਿਠਾਵਾਂਗੇ। ਆ ਚੱਲੀ ਆਪਣੀ ਕਾਲੇ ਟੂਸੇ ਦੀ ਕਬੂਤਰੀ, ਉਹ ਗਈ। ਦਿਨ ਲੱਗਣ ਲੱਗ ਗਏ ਵਧੀਆ, ਬਾਬਾ ਸੁੱਖ ਰੱਖੇ। ਇੱਕ ਤਰੀਕ ਤੋਂ ਕੱਢਾਂਗੇ ਕਬੂਤਰ ਫਿਰ ਆਪਾਂ ਦੂਜੇ ਗਰਮੀ ਵਾਲੇ। ਠੀਕ ਆ ਬਾਈ, ਧੰਨਵਾਦ ਭਰਾ ਬਹੁਤ ਬਹੁਤ, ਜਿਹੜਾ ਵੀ ਭਰਾ ਆਪਣੇ ਚੈਨਲ 'ਤੇ ਆਉਂਦਾ ਤੇ ਸਾਰੀਆਂ ਵੀਡੀਓ ਸਾਰੀ ਜਾਣਕਾਰੀ ਮਿਲੂਗੀ ਬਾਈ ਏ ਟੂ ਜ਼ੈਡ ਆਪਣੇ ਚੈਨਲ 'ਤੇ। ਆਹ ਆ ਗਈ ਕਬੂਤਰੀ ਆਪਣੀ, ਇੱਥੇ ਨਿਕਲੂ। ਆਹ ਚੱਲੀ ਆ, ਦੇਖ ਲਓ। ਇਹਦਾ ਦਿਨ ਨੂੰ ਜਾਂਦੀ ਆ ਹੁਣ, ਕੱਲੀ ਉੜਦੀ ਆ, ਨਾਲੇ ਕਬੂਤਰੀ ਬੰਨੀ ਹੋਈ ਆ ਉੱਤੇ। ਧੰਨਵਾਦ ਭਰਾ ਬਹੁਤ ਬਹੁਤ। ਪਾਣੀ, ਗੁੜ, ਸ਼ਾਮ ਸਾਰਾ ਕੁਝ ਬਾਈ ਪਾਵਾਂਗੇ ਇਹਦੇ ਤੇ। ਆਲੂ ਬੁਖਾਰੇ ਨੇ ਬਾਹਰਲੇ, ਉਹ ਵੀ ਦਿਖਾਵਾਂਗੇ ਤੁਹਾਨੂੰ। ਉਹ ਕੰਮ ਦੇ ਨੇ, ਆਪਣੇ ਵਾਲਿਆਂ ਨਾਲੋਂ ਤਾਂ ਸੌ ਗੁਣਾ ਵੱਧ ਵਧੀਆ ਨੇ ਉਹ ਬਾਹਰਲੇ। ਧੰਨਵਾਦ ਭਰਾ ਬਹੁਤ ਬਹੁਤ। ਵੀਡੀਓ ਨੂੰ ਲਾਈਕ ਕਰ ਦਿਆ ਕਰੋ ਬਾਈ, ਇੱਦਾਂ ਵਾਲਾ ਆਉਂਦਾ, ਜੇ ਨਹੀਂ ਵਧੀਆ ਲੱਗਦੀ ਤਾਂ ਇੱਦਾਂ ਵਾਲਾ ਆਉਂਦਾ ਉਹ ਦੱਬ ਦਿਆ ਕਰੋ ਬਾਈ।
ਹਾਂਜੀ, ਲਓ ਬਾਈ, ਆਹ ਦੂਜੇ ਕਬੂਤਰ ਨੇ ਜਿਹੜੇ ਹੁਣ ਕੱ ਕੱਢ ਉਹ ਕਰਨੇ ਨੇ, ਜਿਨ੍ਹਾਂ ਦੇ ਫੰਗ ਆਉਂਦੇ ਨੇ। ਮਦੀਨਾ ਨੂੰ ਆਪਾਂ ਦੇਤੀ ਸੀ ਮੱਖਣੀ। ਹੁਣ ਆਪਾਂ ਇਹਦੇ ਵਿੱਚ ਮੱਖਣੀ ਪਾ ਕੇ ਚਮਚਾ ਕੁ ਕਣਕ ਸਿੱਟਾਂਗੇ ਇਹਦੇ ਵਿੱਚ ਲਾ ਕੇ ਕਣਕ ਨੂੰ, ਫਿਰ ਇਹ ਕਣਕ ਉਹਨਾਂ ਨੂੰ ਪਾਵਾਂਗੇ। ਠੀਕ ਆ ਬਾਈ, ਉਹਨਾਂ ਨੂੰ ਕਿਉਂਕਿ ਉਨੀ ਨਹੀਂ ਮੱਖਣੀ ਦੇਣੀ ਹੈਗੀ ਆਪਾਂ ਜਿੰਨੀ ਕਬੂਤਰੀਆਂ ਨੂੰ ਦਿੱਤੀ ਆ, ਤਾਂ ਕਰਕੇ ਇਹ 'ਚ ਚਮਚਾ ਪਾਵਾਂਗੇ, ਕਣਕ ਨੂੰ ਲਾਵਾਂਗੇ, ਇਹ ਕਣਕ ਉਹ ਖਾ ਲੈਣਗੇ, ਫਿਰ ਉਹਨਾਂ ਨੂੰ ਹੋਰ ਪਾ ਦਾਂਗੇ। ਠੀਕ ਆ ਬਾਈ, ਇਹ ਤਾਂ ਕਰਕੇ ਘੱਟ ਨੂੰ ਲਾਉਣੀ ਆ ਵੀ ਸਾਰੇ ਖਾ ਜਾਣ। ਠੀਕ ਆ ਬਾਈ, ਆਉਂਦੇ ਆ ਤੁਹਾਨੂੰ। ਹਾਂਜੀ, ਲਓ ਬਾਈ ਮਿੱਤਰੋ, ਇਹ ਮੱਖਣੀ ਅੱਜ ਦੀ ਵੀ ਆ ਬਾਈ। ਪਹਿਲਾਂ ਪਿਘਲ 'ਚ ਗਈ ਸੀ, ਬਰਫ਼ ਦੇ ਉੱਤੇ ਰੱਖੀ, ਫਿਰ ਹੁਣ ਉਹ ਹੋ ਗਈ ਕੈੜੀ। ਠੀਕ ਆ ਬਾਈ, ਅੱਜ ਦੀ ਮੱਖਣੀ ਆ ਇਹ ਤਾਜ਼ੀ, ਇਹ ਆਪਾਂ ਸਵੇਰ ਤੱਕ ਦੇ ਦੇਣੀ ਆ ਸਾਰੇ ਕਬੂਤਰਾਂ ਨੂੰ, ਉੱਧਰ ਵੀ ਦੇਣੀ ਆ। ਠੀਕ ਆ ਬਾਈ, ਤਾਜ਼ੀ ਉਹ ਮੱਖਣੀ ਦੇਵੇ ਬਾਈ। ਇੱਕ ਦਿਨ ਹੋ ਸਕਦਾ ਜਿਵੇਂ ਅੱਜ ਦੀ ਕੱਢੀ ਹੈ ਤਾਂ ਕੱਲ੍ਹ ਨੂੰ ਦੇ ਦੇਵੇ, ਬਾਅਦ ਚੋਂ ਨਾ ਕਬੂਤਰਾਂ ਨੂੰ ਦੇਵੇ। ਆਹ ਹੋ ਗਿਆ ਗਰਮ, ਹੁਣ ਪਾਉਂਦੇ ਆ ਉਹਦੇ ਵਿੱਚ ਕਣਕ ਨੂੰ। ਹਾਂਜੀ, ਲਓ ਬਾਈ ਮਿੱਤਰੋ, ਮੱਖਣੀ ਕਰ ਲਈ ਆਪਾਂ ਗਰਮ, ਹੁਣ ਸਿੱਟਦੇ ਹਾਂ ਇਹਦੇ ਵਿੱਚ ਕਣਕ। ਠੀਕ ਆ ਬਾਈ, ਇਹ ਸਮਝ ਲਓ ਜਿਵੇਂ ਆਪਾਂ ਉਹ ਨਹੀਂ ਪਾਉਂਦੇ ਹੁੰਦੇ, ਤੇਲ ਪਾ ਕੇ ਤੜਕਾ ਲਾਉਂਦੇ ਹੁੰਦੇ ਆ ਸਬਜ਼ੀ ਸੁਬਜ਼ੀ ਨੂੰ, ਉਹੀ ਕੰਮ ਆ ਬਾਈ, ਐਂ ਸਮਝ ਲਓ। ਹੁਣ ਇਹ ਸਮਝ ਲਓ ਕਣਕ ਨੂੰ ਤੜਕਾ ਲਾ ਤਾ ਆਪਾਂ ਮੱਖਣੀ ਦਾ। ਚਾਹੇ ਆਪਾਂ ਐਂ ਕਰ ਲਈਏ, ਜਿਵੇਂ ਮੱਖਣੀ ਪਿਘਲਾ ਕੇ ਉਹ ਕਣਕ ਦੇ ਉੱਤੇ ਪਾ ਲਈਏ, ਮਲ ਦਈਏ। ਠੀਕ ਆ ਬਾਈ, ਹੁਣ ਆਪਾਂ ਗੈਸ ਕਰਤਾ ਜੀ ਬੰਦ। ਮਾੜੀ ਜਿਹੀ ਮੱਖਣੀ ਗਰਮ ਕਰੀ, ਪਿਘਲ ਗਈ, ਫੇਰ ਆਪਾਂ ਕਣਕ ਨੂੰ ਲਾ ਲੈਣੀ ਆ। ਇਹ ਬਾਈ ਐਂ ਸਮਝ ਲਓ ਕਣਕ ਨੂੰ ਤੜਕਾ ਲਾਤਾ ਆਪਾਂ ਬਾਈ। ਠੀਕ ਆ ਬਾਈ, ਹੁਣ ਇਹ ਕਬੂਤਰ ਖਾ ਲੈਣਗੇ। ਵੱਡੇ ਕਬੂਤਰਾਂ ਨੂੰ ਵੀ ਆਪਾਂ ਤਾਂ ਪਾ ਲੈਂਦੇ ਹਾਂ, ਚਲੋ ਇਹ ਆਪਾਂ ਪਹਿਲਾਂ ਦੱਸ ਦਿੰਦੇ ਹਾਂ, ਹੁਣ ਤੱਕ ਤਾਂ ਆਪਾਂ ਇਹਦਾ ਦੱਸੀ ਨਹੀਂ ਸੀ ਗੱਲ ਜੇ, ਵਾਰੀ ਵਾਰੀ ਸਾਰੀਆਂ ਗੱਲਾਂ ਦੱਸਦੇ ਹਾਂ ਆਪਾਂ ਆਪਣੀਆਂ। ਵੱਡੇ ਕਬੂਤਰਾਂ ਨੂੰ ਵੀ ਬਾਈ, ਵੱਡੀਆਂ ਕਬੂਤਰੀਆਂ ਨੂੰ, ਕਬੂਤਰਾਂ ਨੂੰ, ਉਹਨਾਂ ਨੂੰ ਆਪਾਂ ਮਹੀਨੇ ਬਾਅਦ 'ਚੋਂ ਪਾ ਦਈਦੀ ਆ ਜ਼ਰੂਰ ਮੱਖਣੀ। ਕੰਮ ਤਾਂ ਦੇਸੀ ਘਿਓ ਦਾ ਇੱਕੋ ਜਿਹਾ ਹੀ ਆ, ਪਰ ਮੱਖਣੀ ਪਾਉਂਦੇ ਆਪਾਂ ਕਬੂਤਰਾਂ ਨੂੰ, ਕਬੂਤਰਾਂ ਦੇ ਦਾਣਿਆਂ ਨੂੰ ਲਾ ਕੇ ਵੱਡੇ ਕਬੂਤਰਾਂ ਨੂੰ, ਵੱਡੀਆਂ ਕਬੂਤਰੀਆਂ ਨੂੰ। ਠੀਕ ਆ ਬਾਈ, ਬਹੁਤ ਫਾਇਦੇ ਨੇ ਬਾਈ ਇਹਦੇ, ਬਹੁਤ ਜ਼ਿਆਦਾ। ਵੱਡੇ ਕਬੂਤਰ ਕਬੂਤਰੀਆਂ ਦਾ ਤਾਂ ਮੈਂ ਕਹਿੰਦਾ ਬਜੇ ਕੱਢਦੇ ਨੇ ਬਸ ਉਹ ਕੰਮ ਦੇ, ਫਿਰ ਐਂ ਸਿਰਾ ਹੀ ਹੋ ਜਾਂਦਾ। ਠੀਕ ਆ ਬਾਈ, ਧੰਨਵਾਦ ਭਰਾ ਜੀ ਨੇ ਵੀਡੀਓ ਦੇਖੀ ਇੱਥੇ ਤੱਕ। ਤੇ ਤੁਹਾਨੂੰ ਦਿਖਾਉਣੇ ਆ ਇਹ ਆਪਾਂ ਪਾਉਣੇ ਆ ਇੰਨੇ ਕੁ ਚਮਚਾ ਮੱਖਣੀ ਦਾ ਪਾਇਆ, ਆਹ ਵਾਲਾ ਵੱਡਾ ਚਮਚਾ ਵਾ, ਵੱਡਾ ਚਮਚਾ ਮੱਖਣੀ ਦਾ ਪਾਇਆ ਤੇ ਆਹ ਕਣਕ ਪਾਈ ਆ ਦੋ ਕੁ ਮੁੱਠੀਆਂ, ਇਹ ਪਾਉਣੀ ਆਪਾਂ ਪੰਜ ਛੇ ਕਬੂਤਰਾਂ ਨੂੰ। ਠੀਕ ਆ ਬਾਈ, ਉੱਧਰ ਨਰ ਅੰਦਰ ਤਾੜੇ ਨੇ ਜਿਨ੍ਹਾਂ ਦੇ ਹਜੇ ਫੰਗ ਆਉਂਦੇ ਨੇ, ਉਹਨਾਂ ਦੀ ਕਣਕ ਆ ਬਾਈ ਇਹ। ਦਿਖਾਉਣਾ ਤੁਹਾਨੂੰ ਬਾਈ ਚੱਲ ਕੇ ਉੱਧਰ।
ਹਾਂਜੀ, ਲਓ ਬਾਈ ਮਿੱਤਰੋ, ਪਾਤੀ ਆਪਾਂ ਕਣਕ ਆਹ। ਇਹ ਬਾਈ ਆਹ ਕਬੂਤਰਾਂ ਦੀ ਆ ਜਿਹੜੇ ਅੰਦਰ ਬੈਠੇ ਨੇ। ਆਹ ਦੇਖ ਲਓ, ਛੇ ਇਹਦੇ ਅੰਦਰ ਬੈਠੇ ਨੇ, ਬਾਕੀ ਤਾਂ ਬਾਹਰ ਨੇਗੇ, ਉਹਨਾਂ ਨੂੰ ਨਹੀਂ ਪਾਉਂਦੇ। ਚਲੋ ਕਬੂਤਰ ਤਾਂ ਬਥੇਰੇ ਨੇ ਇੱਥੇ। ਆ ਗਿਆ ਰੱਤਾ ਆਪਣਾ ਪੱਠਾ, ਇਹਨਾਂ ਦੀ ਕਣਕ ਆ ਬਾਈ ਇਹ। ਠੀਕ ਆ ਬਾਈ। ਲਓ ਬਾਈ ਮਿੱਤਰੋ, ਆਹ ਲਾਗੇ ਖਾਣ ਉਹ ਵਾਲੀ ਕਣਕ ਆਪਾਂ ਜਿਹੜੀ ਬਣਾਈ ਆ। ਠੀਕ ਆ ਬਾਈ। ਉਹਨੇ ਰੰਗ ਰੱਖਤਾ ਅੰਡਾ, ਉਹ ਉਹੀ ਸਾਂਭੀ ਜਾਂਦਾ ਕਬੂਤਰ ਆਪਣਾ ਅੱਠ ਬਾਜੀਆਂ ਵਾਲਾ, ਉਹ ਬੈਠਾ ਵਾਂਡਿਆਂ ਤੇ ਉਹੀ ਬੈਠੀ ਜਾਂਦਾ ਉਹ। ਠੀਕ ਆ ਬਾਈ, ਲਾਗੇ ਖਾਣ। ਵਾਹਿਗੁਰੂ ਮਿਹਰ ਕਰੇ ਸਭ ਦਾ, ਜਿੱਦਾਂ ਦੀ ਅਗਲਾ ਮਿਹਨਤ ਕਰੂਗਾ ਉੱਦਾਂ ਦਾ ਫਲ ਮਿਲੇ ਸਭ ਨੂੰ। ਆਹ ਬੈਠੇ ਨੇ ਦੋ ਭਰਾ, ਭੂਰ ਕਾਂਤਾ ਤੇ ਰੱਤਾ ਲਾਲ। ਠੀਕ ਆ ਬਾਈ, ਧੰਨਵਾਦ ਭਰਾ ਬਹੁਤ ਬਹੁਤ। ਵੀਡੀਓ ਬਾਈ, ਵੀਡੀਓ ਤੇ ਵੀਡੀਓ ਆਊ ਬਾਈ, ਚੈਨਲ ਸਬਸਕ੍ਰਾਈਬ ਕਰ ਲਿਓ ਤਾਂ ਕਿ ਵੀਡੀਓ ਤੁਹਾਡੇ ਤੱਕ ਪਹੁੰਚ ਸਕੇ। ਸਾਰੀਆਂ ਏ ਟੂ ਜ਼ੈਡ ਜਾਣਕਾਰੀਆਂ ਦੇਵਾਂਗੇ। ਹੁਣ ਅਗਲੀ ਵੀਡੀਓ ਆਉਣਗੀਆਂ ਗੁੜ ਦੀਆਂ, ਪਾਣੀ ਦੀਆਂ, ਖੋਲ੍ਹਣ ਵਾਲਾ ਗੁੜ, ਜ਼ੋਰ ਲੱਗੇ ਵਾਲਾ ਗੁੜ। ਠੀਕ ਆ ਬਾਈ, ਸਾਰੇ ਕਾਹੇ ਦੀ ਵੀਡੀਓ ਆਊ, ਸਾਂਭ ਦੀ, ਆਲੂ ਬੁਖਾਰਿਆਂ ਦੀ, ਬਾਹਰਲਿਆਂ ਦੀ, ਉਹ ਵੀ ਦਿਖਾਵਾਂਗੇ ਭਰਾਵਾਂ ਨੂੰ। ਆਪਣੇ ਨਾਲੋਂ ਤਾਂ ਸੌ ਗੁਣਾ ਫਰਕ ਆ ਉਹਨਾਂ ਦਾ ਆਲੂ ਬੁਖਾਰਿਆਂ ਦਾ, ਜਿਹੜੇ ਉਰੇ ਵਾਲੇ ਨੇ ਉਹਨਾਂ ਨਾਲੋਂ। ਉਰੇ ਤਾਂ ਮਿਲਦਾ ਹੀ ਹੋਰ ਹੀ ਕੁਛ ਮੈਨੂੰ ਲੱਗਦਾ, ਉਹ ਜਿਹੜੇ ਹਿਸਾਬ ਨਾਲ ਉਹ ਆਲੂ ਬੁਖਾਰੇ ਨੇ। ਠੀਕ ਆ ਬਾਈ, ਧੰਨਵਾਦ ਭਰਾ ਬਹੁਤ ਬਹੁਤ ਸਭ ਦਾ। ਹੁਣ ਇਹਨੂੰ ਕੱਢਾਂਗੇ ਚੀਨੇ ਨੂੰ। ਧੰਨਵਾਦ ਬਾਈ ਬਹੁਤ ਬਹੁਤ।